ਦੋਸਤੋ, ਇਹ ਹੈ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਇਸ ਥਾਂ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਲਾਲਾਂ, ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਦੀਵਾਨ ਟੋਡਰਮੱਲ ਜੀ ਨੇ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਲਾਤੀ ਸੀ। 78,000 ਸੋਨੇ ਦੀਆਂ ਮੋਹਰਾਂ ਜਿਹੜੀਆਂ ਖੜੀਆਂ ਕੀਤੀਆਂ ਸੀ ਤੇ ਇਹ ਜਗ੍ਹਾ ਖਰੀਦੀ ਸੀ। ਟੋਪੀ, ਨਿੱਕਰ, ਕੈਪਰੀ ਆਦਿ, ਜੁਰਾਬਾਂ, ਛੋਟੇ ਕੱਪੜੇ, ਮਿੰਨੀ ਸਕਰਟ ਵਗੈਰਾ ਪਾ ਕੇ ਜਾਣਾ ਜਿਹੜਾ ਅੰਦਰ ਮਨ੍ਹਾ ਹੈਗਾ ਤੇ ਬਹੁਤ ਜਿਹੜੀ ਪਵਿੱਤਰ ਜਗ੍ਹਾ ਹੈ, ਜਿਹੜੇ ਸਥਾਨ ਤੇ ਅੰਤਿਮ ਸੰਸਕਾਰ ਕੀਤਾ ਸੀ। ਤੇ ਆਜੋ ਉਹ ਵੀ ਆਪਾਂ ਵੇਖਾਂਗੇ। 29 ਦਸੰਬਰ ਨੂੰ ਜਿਹੜਾ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਸੀ ਦੀਵਾਨ ਟੋਡਰਮੱਲ ਜੀ ਨੇ ਇਸ ਜਗ੍ਹਾ ਦੇ ਉੱਤੇ ਸੋਨੇ ਦੀਆਂ ਮੋਹਰਾਂ ਵਿਛਾ ਕੇ, ਹੈ ਨਾ। 27 ਨੂੰ ਜਿਹੜੀ 26, 27 ਨੂੰ ਕਚਹਿਰੀ ਲੱਗੀ, 28 ਤਰੀਕ ਨੂੰ ਜਿਹੜਾ ਸੂਬਾ ਸਰਹੰਦ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੋਂ ਥੋੜ੍ਹੀ ਦੂਰ ਜਿਹੜਾ fatehgarh sahib ਗੁਰੂ ਘਰ ਹੈ, ਉਸ ਥਾਂ ਤੇ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀਗਾ। ਤੇ ਇਸ ਥਾਂ ਤੇ 29 ਦਸੰਬਰ ਨੂੰ ਜਿਹੜਾ ਅੰਤਿਮ ਸੰਸਕਾਰ ਹੋਇਆ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ। ਤੇ ਜਿਹੜੇ ਵੱਡੇ ਸਾਹਿਬਜ਼ਾਦੇ ਸੀ ਉਹ ਚਮਕੌਰ ਦੀ ਗੜ੍ਹੀ ਵਿੱਚ ਜਿਹੜੇ ਸ਼ਹੀਦੀ ਪਾ ਗਏ ਸੀ ਦੋਸਤੋ, ਬਾਕੀ 40 ਸਿੰਘਾਂ ਦੇ ਨਾਲ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੋਂ ਤਾੜੀ ਵਜਾ ਕੇ ਜਿਹੜੇ ਚਲੇ ਨਿਕਲ ਗਏ ਸੀ ਵੀ ਆਹ ਚੱਲਿਆ ਹਿੰਦ ਦਾ ਪੀਰ, ਜੇ ਕੋਈ ਫੜ ਸਕਦਾ ਤਾਂ ਫੜ ਲਓ। ਤੇ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰੀਏ ਦੋਸਤੋ, ਉਸ ਤੋਂ ਪਹਿਲਾਂ ਜਿਹੜਾ ਗੰਗੂ ਬ੍ਰਾਹਮਣ ਨਾਲ ਉਹ ਸਹੇੜੀ ਪਿੰਡ ਆ ਗਏ ਸੀ, ਉੱਥੇ ਰਾਤ ਗੁਜ਼ਾਰੀ, ਪਰ ਉਹ ਬੇਈਮਾਨ ਹੋ ਗਿਆ ਨਾ ਸੋਨੇ ਦੀਆਂ ਮੋਹਰਾਂ ਦੇ ਪਿੱਛੇ। ਤੇ ਉਸ ਤੋਂ ਬਾਅਦ ਜਿਹੜਾ ਕੋਤਵਾਲੀ ਮੋਰਿੰਡੇ ਥਾਣੇ ਵਿੱਚ ਜਿਹੜਾ ਫੋਨ ਕਰਕੇ ਉਹਨਾਂ ਨੂੰ ਫੜਾਤਾ ਸਾਹਿਬਜ਼ਾਦਿਆਂ ਨੂੰ। ਤੇ ਉਸ ਤੋਂ ਬਾਅਦ ਇੱਕ ਰਾਤ ਜਿਹੜੀ ਸਾਹਿਬਜ਼ਾਦਿਆਂ ਨੇ ਕੋਤਵਾਲੀ ਕੱਟੀ ਸੀ ਮੋਰਿੰਡੇ। ਉਸ ਤੋਂ ਅਗਲੇ ਦਿਨ ਜਿਹੜਾ 25 ਤਰੀਕ ਨੂੰ ਸਾਹਿਬਜ਼ਾਦਿਆਂ ਨੂੰ fatehgarh sahib ਲੈ ਕੇ ਆ ਗਏ ਸੀ, ਠੰਡੇ ਬੁਰਜ ਵਿੱਚ ਸਿੱਟਤਾ ਸੀ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ। ਤੇ ਉਸ ਤੋਂ ਬਾਅਦ ਜਿਹੜਾ 26 ਨੂੰ ਤੇ 27 ਨੂੰ ਜਿਹੜੀਆਂ ਦੋ ਕਚਹਿਰੀਆਂ ਲੱਗੀਆਂ, 28 ਨੂੰ ਜਿਹੜਾ ਨੀਹਾਂ ਵਿੱਚੋਂ ਚਿਣ ਦਿੱਤਾ ਸੀ ਤੇ 29 ਤਰੀਕ ਨੂੰ ਇਸ ਥਾਂ ਤੇ ਅੰਤਿਮ ਸੰਸਕਾਰ ਹੋਇਆ ਸੀ। ਅੱਜ ਜਿੱਥੇ ਤੁਸੀਂ ਪਾਲਕੀ ਸਾਹਿਬ ਵੇਖ ਰਹੇ ਹੋ, ਇਸ ਥਾਂ ਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਹੋਇਆ ਸੀ, ਹੈ ਨਾ। ਤੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ ਜੀ ਇਹ। ਇਸ ਤੋਂ ਮਹਿੰਗੀ ਜਗ੍ਹਾ ਸੰਸਾਰ ਵਿੱਚ ਤੁਹਾਨੂੰ ਕਿਤੇ ਵੀ ਨਹੀਂ ਮਿਲੂਗੀ। ਉਸ ਟਾਈਮ 78,000 ਸੋਨੇ ਦੀਆਂ ਮੋਹਰਾਂ ਵਿਛਾ ਕੇ ਦੀਵਾਨ ਟੋਡਰਮੱਲ ਜੀ ਨੇ ਜਿਹੜੀ ਇਹ ਜਗ੍ਹਾ ਲਿੱਤੀ ਸੀ ਸੂਬਾ ਸਰਹੰਦ ਤੋਂ। ਤਾਂ ਦੇਖ ਲਓ ਤੁਸੀਂ ਦੋਸਤੋ, 78,000 ਸੋਨੇ ਦੀਆਂ ਮੋਹਰਾਂ ਉਸ ਵੇਲੇ ਦਾ ਜਿਹੜਾ 2.5 ਅਰਬ ਤੋਂ ਵੀ, 250 ਅਰਬ ਤੋਂ ਵੀ ਜ਼ਿਆਦਾ ਜਿਹੜੀ ਮਹਿੰਗੀ ਰਕਮ ਸੀ ਉਸ ਵੇਲੇ ਦੀ। ਅੱਜ ਦੇ ਟਾਈਮ 'ਚ ਦੇਖ ਲਓ ਨਾ ਕਿੰਨੀ ਹੋਊ। ਤੇ ਇੱਧਰਲੇ ਪਾਸੇ ਵੇਖ ਲਓ ਜਿਹੜਾ ਸਰੋਵਰ ਬਣਿਆ ਹੋਇਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਦਾ। ਵਾਹਿਗੁਰੂ ਲਿਖਣਾ ਨਾ ਭੁੱਲਿਓ। ਤੇ ਦੋਸਤੋ, 26, 27, 28 3 ਦਿਨ ਜਿਹੜਾ ਸ਼ਹੀਦੀ ਸਮਾਗਮ ਚੱਲਣਾ ਛੋਟੇ ਸਾਹਿਬਜ਼ਾਦਿਆਂ ਦਾ। ਤੇ ਅੱਜ 27 ਤਰੀਕ ਆ, ਤੁਸੀਂ ਜਾਣਦੇ ਹੋ, ਹੈ ਨਾ। ਤੇ ਜੋਤੀ ਸਰੂਪ ਗੁਰਦੁਆਰਾ ਜਿਹੜਾ ਅੱਜ ਕਾਫੀ ਰੌਣਕਾਂ ਲੱਗੀਆਂ ਹੋਈਆਂ ਨੇ ਦੋਸਤੋ, ਕਾਫੀ ਲੋਕ ਜਿਹੜੇ ਆਏ ਹੋਏ ਨੇਗੇ। ਤੇ ਦੋਸਤੋ, ਹੋਰ ਗੁਰੂ ਘਰਾਂ ਦੀ ਗੱਲ ਕਰੀਏ, fatehgarh sahib ਤੇ ਬਾਬਾ ਧੰਨ ਰਾਮ ਮੋਤੀ ਰਾਮ ਮਹਿਰਾ ਜੀ ਦਾ ਵੀ ਗੁਰੂ ਘਰ ਹੈ, ਜਿੱਥੇ ਤੁਹਾਨੂੰ ਉਹ ਗਲਾਸ ਵੇਖਣ ਨੂੰ ਮਿਲਣਗੇ ਜਿਨ੍ਹਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਜਿਹੜਾ ਦੁੱਧ ਪੀਤਾ ਸੀਗਾ। ਤੇ ਉਹ ਗੁਰੂ ਘਰ ਹੈ ਜਿਹੜਾ, ਉਹ ਵੀ ਇੱਥੋਂ ਬਹੁਤ ਨਜ਼ਦੀਕ ਹੈ, ਥੋੜ੍ਹੀ 2 ਕੁ ਕਿਲੋਮੀਟਰ ਦੀ ਦੂਰੀ ਤੇ ਆ। ਤੇ fatehgarh sahib ਠੰਡਾ ਬੁਰਜ ਤੇ ਇੱਕ ਭਵਾਨਗੜ੍ਹ ਗੁਰੂ ਘਰ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਰਾਖੀ ਸ਼ੇਰਾਂ ਨੇ ਕੀਤੀ ਸੀਗੀ। ਤੇ ਇੱਧਰ ਦੋਸਤੋ ਜਿਹੜਾ ਸਾਰਾ ਇਤਿਹਾਸ ਲਿਖਿਆ ਹੋਇਆ, ਤੇ ਇਤਿਹਾਸ ਵੀ ਜਿਹੜਾ ਪੜ੍ਹ ਸਕਦੇ ਹੋ, ਹੈ ਨਾ। ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਜੇ ਤੁਸੀਂ ਆਉਂਦੇ ਹੋ ਤਾਂ ਇਤਿਹਾਸ ਜ਼ਰੂਰ ਪੜ੍ਹ ਕੇ ਜਾਇਓ ਤੇ ਆ ਕੇ ਜ਼ਰੂਰ ਜਾਇਓ ਇੱਕ ਵਾਰੀ ਇਸ ਗੁਰੂ ਘਰ ਵਿੱਚ, ਪਤਾ ਲੱਗੇ ਵੀ ਜਿੱਥੇ ਸਾਡੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰੀ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਸੀ।
ਇੱਕ ਹਫ਼ਤੇ ਦੇ ਵਿੱਚ ਜਿਹੜਾ ਸਾਰਾ ਪਰਿਵਾਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਦੇਸ਼ ਤੇ ਆਪਣੇ ਜਿਹੜਾ ਕੌਮ ਲੇਖੇ ਲਾਤਾ ਸੀਗਾ, ਪਰ ਈਨ ਨਹੀਂ ਮੰਨੀ ਸੀ ਨਾ। ਤਾਂ ਇੱਥੋਂ ਵੀ ਵੇਖ ਸਕਦੇ ਹੋ ਦੋਸਤੋ ਤੁਸੀਂ, ਜੋਤੀ ਸਰੂਪ ਸਾਹਿਬ ਜਿਹੜਾ ਗੁਰੂ ਘਰ ਹੈ ਸਾਹਮਣੇ ਬਿਲਕੁਲ। ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਜੀ, ਇੱਕ ਵਾਰੀ ਫੇਰ ਦੱਸ ਦਈਏ, ਸੋਨੇ ਦੀਆਂ 78,000 ਸੋਨੇ ਦੀਆਂ ਮੋਹਰਾਂ ਵਿਛਾ ਕੇ ਜਿਹੜੀ ਦੀਵਾਨ ਟੋਡਰਮੱਲ ਜੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੇ ਅੰਤਿਮ ਸੰਸਕਾਰ ਵਾਸਤੇ ਇਹ ਜਗ੍ਹਾ ਸੂਬਾ ਸਰਹੰਦ ਤੋਂ ਲਿੱਤੀ ਸੀ। ਤੇ ਇੱਧਰ ਦੋਸਤੋ ਲੰਗਰ ਚੱਲ ਰਹੇ ਨੇ, ਗੁਰੂ ਦੀਆਂ ਸੇਵਾਵਾਂ। ਵੀਡੀਓ ਵਧੀਆ ਲੱਗੀ ਦੋਸਤੋ, ਸ਼ੇਅਰ ਕਰਿਓ ਵੱਧ ਤੋਂ ਵੱਧ।